ਹੁਣ ਕਿਵੇਂ ਦੇਖਦੇ ਹੋ, ਕਿਵੇਂ ਦਾ ਲੱਗਦਾ ਕਿ ਕਿਵੇਂ ਦਾ ਹੁੰਗਾਰਾ ਜਿਹੜਾ ਤੁਹਾਨੂੰ ਮਿਲ ਸਕਦਾ ਲੋਕਾਂ ਦਾ?
ਦੇਖੋ ਜੀ, ਤੁਸੀਂ ਵੇਖ ਹੀ ਲਿਆ ਆ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਲਗਭਗ ਜਿਹੜਾ ਆ, ਅਗਰ ਜੇ ਉੱਥੇ ਬਾਗੀ ਧੜਾ ਨਾ ਕੰਮ ਕਰਦਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਸੀਗੀ ਉੱਥੇ। ਤੇ ਜੇ ਕਾਂਗਰਸ ਦੀ ਗੱਲ ਕਰ ਲਈਏ ਤਾਂ ਕਾਂਗਰਸ ਦਾ ਤੇ ਉੱਥੋਂ ਬਹੁਤ ਮਾੜਾ ਹਾਲ ਰਿਹਾ, ਜ਼ਮਾਨਤਾਂ ਜ਼ਬਤ ਹੋ ਗਈਆਂ।
ਜੇ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ, ਸੱਥਾ ਦੇ ਵਿੱਚ ਆ, ਕਈ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਆ। ਹਲਕਾ ਇੰਚਾਰਜ ਦੀ ਜੇ ਗੱਲ ਕਰ ਲਈਏ ਤਾਂ ਲਗਾਤਾਰ ਲੋਕਾਂ ਦੇ ਵਿੱਚ ਆ, ਕਈ ਤਰ੍ਹਾਂ ਦੇ ਵਿਕਾਸ ਹੋ ਰਹੇ ਆ। ਦੂਜੇ ਪਾਸੇ ਜੇ ਗੱਲ ਕਰ ਲਈਏ ਤਾਂ ਕਾਦੀਆਂ ਹਲਕਾ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਹਲਕਾ ਵੀ ਕਿਹਾ ਜਾਂਦਾ, ਤਾਂ ਕਾਂਗਰਸ ਤੇ ਆਪ ਦੀ ਪਕੜ ਜਿਹੜੀ ਮਜ਼ਬੂਤ ਹੈ ਕਿਤੇ ਨਾ ਕਿਤੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਬੜੇ ਵੱਡੇ ਪੈਮਾਨੇ ਤੇ ਲੋਕ ਜਿਤਾਉਂਦੇ ਆਏ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ, ਪਰ ਬਾਜਵਾ ਸਾਹਿਬ ਦੀ ਇੱਕ ਕਹਿ ਸਕਦੇ ਆ ਖਾਮੀ ਆ ਕਿ ਜਦੋਂ ਜਿੱਤ ਜਾਂਦੇ ਨੇ, ਮੁੜ ਕੇ ਚੰਡੀਗੜ੍ਹ ਤੋਂ ਥੱਲੇ ਪੈਰ ਨਹੀਂ ਲਾਉਂਦੇ। ਤੁਸੀਂ ਵੀ ਫੀਲਡ 'ਚ ਘੁੰਮਦੇ ਹੋ, ਕਦੀ ਜ਼ਿਕਰ ਹੋਇਆ ਕਦੀ ਕਿ ਬੇਟ ਇਲਾਕੇ 'ਚ ਆਏ ਹੋਣ ਜਾਂ ਕਿਤੇ ਇੱਧਰ ਗੇੜਾ ਮਾਰਿਆ ਹੋਵੇ ਆਪਣੇ ਹਲਕੇ ਦੇ ਵਿੱਚ? ਤੇ 5 ਸਾਲਾਂ ਬਾਅਦ ਹੀ ਮੁੜ ਕੇ ਆਉਂਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KRT News Network ਤੇ ਮੈਂ ਹਾਂ ਜਤਿੰਦਰ ਸੋਢੀ। ਬਲਾਕ ਸੰਮਤੀ ਦੀਆਂ ਚੋਣਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਲੋਕ ਪੱਬਾਂ ਭਾਰ ਨੇ। ਜੇ ਪਾਰਟੀਆਂ ਦੀ ਗੱਲ ਕਰ ਲਈਏ ਤਾਂ ਹਰੇਕ ਪਾਰਟੀ ਪੱਬਾਂ ਭਾਰ ਆ। ਅੱਜ ਨਾਮਜ਼ਦਗੀ ਦਾਖਲ ਕਰਾਉਣ ਲਈ ਵੱਖ-ਵੱਖ ਉਮੀਦਵਾਰ ਜਿਹੜੇ ਨੇ ਇੱਥੇ ਕਾਹਨੂੰਵਾਨ ਪਹੁੰਚੇ ਨੇ, ਤਾਂ ਗੱਲ ਕਰ ਲੈਂਦੇ। ਇੱਥੇ ਸਬ ਤਹਿਸੀਲ ਦੇ ਵਿੱਚ ਕਾਹਨੂੰਵਾਨ ਨੇ, ਸਾਡੇ ਨਾਲ ਇੱਕ ਹੋਰ ਉਮੀਦਵਾਰ ਨੇ ਸੁਖਨਿੰਦਰ ਸਿੰਘ, ਉਹਨਾਂ ਨਾਲ ਗੱਲ ਕਰ ਲੈਂਦੇ। ਸੁਖਨਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, KRT news ਦਾ ਵੀ, ਸੋਢੀ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਇੱਥੇ ਬਾਈਟ ਕਰਨ ਵਾਸਤੇ ਆਏ ਹੋ, ਬਹੁਤ ਬਹੁਤ ਧੰਨਵਾਦ ਜੀ।
ਕਿਹੜੇ ਜ਼ੋਨ ਦੇ ਵਿੱਚੋਂ ਤੁਸੀਂ ਚੋਣ ਲੜ ਰਹੇ ਹੋ ਔਰ ਕਿਸ ਨਿਸ਼ਾਨ ਦੇ ਉੱਤੇ ਚੋਣ ਕਿਸ ਪਾਰਟੀ ਦੇ ਵੱਲੋਂ ਲੜ ਰਹੇ ਹੋ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਜੀ ਬਾਦਲ ਵਾਲੀ ਜਿਹੜੀ ਇਹ ਪਾਰਟੀ ਹੈਗੀ ਆ, ਉਹਨਾਂ ਵੱਲੋਂ ਜਿਹੜੀ ਆਪਾਂ ਚੋਣ ਲੜ ਰਹੇ ਹਾਂ, ਜ਼ੋਨ ਨੰਬਰ 6 ਹੈਗਾ ਸਾਡਾ ਬਾਗੜੀਆਂ ਤੋਂ। ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਜਿਹੜੇ ਪਿੰਡਾਂ ਨਾਲ ਗੱਲਬਾਤ ਕਰਦੇ ਹਾਂ, ਬਹੁਤ ਹੋਰ ਅਦਰ ਪਾਰਟੀਆਂ ਦੇ ਲੋਕ ਵੀ ਜਿਹੜੇ ਸਾਨੂੰ ਹੱਲਾਸ਼ੇਰੀ ਦੇ ਰਹੇ ਆ, ਤਗੜੇ ਹੋ ਕੇ ਕਹਿੰਦੇ ਵੀ ਤੁਰੋ, ਅਸੀਂ ਨਾਲ ਵਾਂ ਤੁਹਾਡੇ, ਤੇ ਬੜੀ ਵਧੀਆ ਜਿਹੜਾ ਰਿਸਪੌਂਸ ਜਿਹੜਾ ਮਿਲ ਰਿਹਾ ਲੋਕਾਂ ਵੱਲੋਂ ਜਿਹੜਾ।
ਤੁਹਾਡੇ ਜੇ ਗੱਲ ਕਰ ਲਈਏ ਤਾਂ ਮੁਕਾਬਲੇ ਦੇ ਵਿੱਚ ਕਾਂਗਰਸ ਜਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਹੋਣਗੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਲੈਕਸ਼ਨ ਲੜਨੀ ਸਾਰਿਆਂ ਦਾ ਰਾਜਨੀਤਿਕ ਹੱਕ ਹੈਗਾ ਆ, ਉਹ ਵੀ ਲੜ ਰਹੇ ਨੇ, ਬਹੁਤ ਵਧੀਆ ਨੇ ਇਨਸਾਨ ਉਹ ਵੀ। ਤੇ ਉਹ ਨੇ ਸਰਦਾਰ ਉੱਤਮ ਸਿੰਘ ਜੀ ਕਾਂਗਰਸ ਵੱਲੋਂ ਆ ਤੇ ਇੱਕ ਮਿੱਠੇ ਪਿੰਡ ਤੋਂ ਨੇ ਸਰਦਾਰ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਵੱਲੋਂ। ਹਾਂਜੀ।
ਤਾਂ ਕਿਵੇਂ ਦੇਖਦੇ ਹੋ, ਕਈ ਤਰ੍ਹਾਂ ਦੇ ਸਵਾਲ ਜਾਂ ਨਿਸ਼ਾਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੇ ਖੜੇ ਹੁੰਦੇ ਵੀ ਨਜ਼ਰ ਹੀ ਆਉਂਦੇ ਸਨ, ਹੁਣ ਕਿਵੇਂ ਦੇਖਦੇ ਹੋ, ਕਿਵੇਂ ਦਾ ਲੱਗਦਾ ਕਿ ਕਿਵੇਂ ਦਾ ਹੁੰਗਾਰਾ ਜਿਹੜਾ ਤੁਹਾਨੂੰ ਮਿਲ ਸਕਦਾ ਲੋਕਾਂ ਦੇ?
ਦੇਖੋ ਜੀ, ਤੁਸੀਂ ਵੇਖ ਹੀ ਲਿਆ ਆ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਲਗਭਗ ਜਿਹੜਾ ਆ, ਅਗਰ ਜੇ ਉੱਥੇ ਬਾਗੀ ਧੜਾ ਨਾ ਕੰਮ ਕਰਦਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਸੀਗੀ ਉੱਥੇ। ਤੇ ਜੇ ਕਾਂਗਰਸ ਦੀ ਗੱਲ ਕਰ ਲਈਏ ਤਾਂ ਕਾਂਗਰਸ ਦਾ ਤੇ ਉੱਥੋਂ ਬਹੁਤ ਮਾੜਾ ਹਾਲ ਰਿਹਾ, ਜ਼ਮਾਨਤਾਂ ਜ਼ਬਤ ਹੋ ਗਈਆਂ। ਤੇ ਆਪ ਸਰਕਾਰ ਨੂੰ ਵੀ ਤਕਰੀਬਨ ਲੋਕੀ ਨਕਾਰ ਚੁੱਕੇ ਆ, ਕਿਉਂਕਿ ਜੇ ਡਿਵੈਲਪਮੈਂਟ ਦੀ ਗੱਲ ਕਰ ਲਈਏ ਤੇ ਜਿੰਨਾ ਹੁਣ ਤੱਕ ਦਾ ਡਿਵੈਲਪਮੈਂਟ ਕੀਤੀ ਆ, ਵੱਡੇ ਪ੍ਰੋਜੈਕਟ ਲੱਗੇ ਨੇ ਜਿੰਨੇ ਵੀ, ਚਾਹੇ ਉਹ ਬਿਜਲੀ ਦੇ ਹੋਣ, ਚਾਹੇ ਉਹ ਸੜਕਾਂ ਦੇ ਹੋਣ, ਚਾਹੇ ਫੋਰ ਲੇਨ ਸੜਕਾਂ ਦੇ ਹੋਣ, ਤਕਰੀਬਨ ਜਿਹੜੇ ਕੰਮ ਕੀਤੇ ਸੁਖਬੀਰ ਸਿੰਘ ਬਾਦਲ ਨੇ ਕੀਤੇ ਨੇ।
ਜੇ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ, ਸੱਥਾ ਦੇ ਵਿੱਚ ਆ, ਕਈ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਆ। ਹਲਕਾ ਇੰਚਾਰਜ ਦੀ ਜੇ ਗੱਲ ਕਰ ਲਈਏ ਤਾਂ ਲਗਾਤਾਰ ਲੋਕਾਂ ਦੇ ਵਿੱਚ ਆ, ਕਈ ਤਰ੍ਹਾਂ ਦੇ ਵਿਕਾਸ ਹੋ ਰਹੇ ਆ। ਦੂਜੇ ਪਾਸੇ ਜੇ ਗੱਲ ਕਰ ਲਈਏ ਤਾਂ ਕਾਦੀਆਂ ਹਲਕਾ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਹਲਕਾ ਵੀ ਕਿਹਾ ਜਾਂਦਾ, ਤਾਂ ਕਾਂਗਰਸ ਤੇ ਆਪ ਦੀ ਪਕੜ ਜਿਹੜੀ ਮਜ਼ਬੂਤ ਹੈ ਕਿਤੇ ਨਾ ਕਿਤੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਬੜੇ ਵੱਡੇ ਪੈਮਾਨੇ ਤੇ ਲੋਕ ਜਿਤਾਉਂਦੇ ਆਏ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ, ਪਰ ਬਾਜਵਾ ਸਾਹਿਬ ਦੀ ਇੱਕ ਕਹਿ ਸਕਦੇ ਆ ਖਾਮੀ ਆ ਕਿ ਜਦੋਂ ਜਿੱਤ ਜਾਂਦੇ ਨੇ, ਮੁੜ ਕੇ ਚੰਡੀਗੜ੍ਹ ਤੋਂ ਥੱਲੇ ਪੈਰ ਨਹੀਂ ਲਾਉਂਦੇ। ਤੁਸੀਂ ਵੀ ਫੀਲਡ 'ਚ ਘੁੰਮਦੇ ਹੋ, ਕਦੀ ਜ਼ਿਕਰ ਹੋਇਆ ਕਦੀ ਕਿ ਬੇਟ ਇਲਾਕੇ 'ਚ ਆਏ ਹੋਣ ਜਾਂ ਕਿਤੇ ਇੱਧਰ ਗੇੜਾ ਮਾਰਿਆ ਹੋਵੇ ਆਪਣੇ ਹਲਕੇ ਦੇ ਵਿੱਚ? ਤੇ 5 ਸਾਲਾਂ ਬਾਅਦ ਹੀ ਮੁੜ ਕੇ ਆਉਂਦੇ ਆ, ਉਹ ਲੱਛੇਦਾਰ ਗੱਲਾਂ ਕਰਕੇ ਤੇ ਵੋਟਾਂ ਲੈ ਕੇ ਗਾਂਹ ਜਾਂਦੇ ਆ। ਮੁੜ ਕੇ ਡਿਵੈਲਪਮੈਂਟ ਦਾ ਕੰਮ ਜੇ ਤੁਸੀਂ ਹੋਇਆ ਕੋਈ, ਤੁਸੀਂ ਕਵਰਿੰਗ ਕਰਦੇ ਹੋ ਇੱਥੇ ਦੇ, ਸਾਡੇ ਲੋਕਲ ਪੱਤਰਕਾਰ ਹੋ, ਤੇ ਜੇ ਕੋਈ ਕੀਤਾ ਉਹਨਾਂ ਨੇ ਕੰਮ 5 ਸਾਲਾਂ 'ਚ ਤੇ ਦੱਸ ਦਿਓ।
ਹਾਂਜੀ। ਜੇ ਗੱਲ ਕਰ ਲਈਏ ਤੁਹਾਡੇ ਮੁਕਾਬਲੇ ਤੇ ਖੜੇ ਕਾਂਗਰਸੀ ਉਮੀਦਵਾਰ ਨੇ ਜਿਹੜੇ ਕਿਸਾਨ ਜਥੇਬੰਦੀ ਨਾਲ ਸੰਪਰਕ ਰੱਖਦੇ ਨੇ, ਪਿੰਡੋਂ ਕਹਿੰਦੇ ਦੱਸਿਆ ਜਾ ਰਿਹਾ ਪ੍ਰਧਾਨ ਵੀ ਨੇ ਇਕਾਈ ਦੇ, ਕਿਵੇਂ ਦੇਖਦੇ ਹੋ ਕਿ ਜਥੇਬੰਦੀ ਦਾ ਵੀ ਉਹਨਾਂ ਦੇ ਉੱਤੇ ਪ੍ਰਭਾਵ ਹੋਊਗਾ, ਜਥੇਬੰਦੀ ਦੇ ਲੋਕ ਵੀ ਸਮਰਥਨ ਜਿਹੜੇ ਉਹਨਾਂ ਨੂੰ ਦੇ ਸਕਦੇ ਨੇ?
ਦੇਖੋ, ਇੱਕ ਪਾਸੇ ਤੇ ਗੱਲ ਕਰਦੇ ਨੇ ਕਿ ਅਸੀਂ ਗੈਰ ਰਾਜਨੀਤਿਕ ਹਾਂ ਜੀ, ਕਿਸਾਨ ਦੇ ਉਹ ਪਿੰਡੋਂ ਨਾਲ ਪ੍ਰਧਾਨ ਵੀ ਨੇ ਕਿਸਾਨ ਯੂਨੀਅਨ ਦੇ, ਲੋਕ ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਨੇ। ਇੱਕ ਪਾਸੇ ਕਹਿ ਰਹੇ ਕਿ ਆਪਾਂ ਗੈਰ ਰਾਜਨੀਤਿਕ ਆ, ਵੋਟਾਂ ਦਾ ਆਪਾਂ ਸਮਰਥਕ ਨਹੀਂ ਕਰਦੇ, ਦੂਜੇ ਪਾਸੇ ਕਾਂਗਰਸ ਵੱਲੋਂ ਟਿਕਟ ਲੜ ਰਹੇ ਨੇ। ਤੇ ਫਿਰ ਮੈਂ ਕਹਿੰਦਾ ਵੀ ਇਹ ਤੇ ਕੋਈ ਜ਼ੁਬਾਨ ਵਾਲੀ ਗੱਲ ਨਹੀਂ ਨਾ ਹੈਗੀ, ਇੱਕ ਜ਼ੁਬਾਨ ਤੇ ਰਹਿਣਾ ਚਾਹੀਦਾ ਕਿ ਜੇ ਆਪਾਂ ਮਤਲਬ ਗੈਰ ਰਾਜਨੀਤਿਕ ਆ ਤੇ ਫੇਰ ਇਲੈਕਸ਼ਨ ਦੇ ਵਿੱਚ ਤੇ ਆਉਣ ਦਾ ਕੋਈ ਮਤਲਬ ਨਹੀਂ ਬਣਦਾ। ਤੇ ਚਲੋ ਅੱਗੇ ਉਹਨਾਂ ਦੀ ਖੁਸ਼ੀ ਹੈਗੀ ਜੇ ਲੜ ਰਹੇ ਤੇ ਆਪਾਂ ਵੀ ਆਪਣੇ ਵੱਲੋਂ ਪੂਰੀ ਫੁੱਲ ਤਿਆਰੀ 'ਚ ਆ। ਬਾਕੀ ਮਾਲਕ ਬੈਠਾ ਵਾ, ਜਿੱਤ ਮਾਲਕ ਨੇ ਬਖਸ਼ਣੀ ਆ।
ਹਲਕੇ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਹਲਕੇ ਦੇ ਲੋਕਾਂ ਨੂੰ ਅਪੀਲ ਕਰਨੀ ਚਾਹਾਂਗਾ ਕਿ ਮੇਰਾ ਜਿਹੜਾ ਬਾਗੜੀਆਂ ਜ਼ੋਨ ਹੈਗਾ ਆ, ਤੇ ਬਾਕੀ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਤੁਸੀਂ ਕੰਮ ਵੇਖ ਲਓ, ਛੋਟੀਆਂ ਕੰਮਾਂ ਤੋਂ ਲੈ ਕੇ ਵੱਡੇ ਵੱਡੇ, ਜਿਹੜੇ ਵੱਡੇ ਤੋਂ ਵੱਡੇ ਪ੍ਰੋਜੈਕਟ ਜਿਹੜੇ ਲਿਆਂਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲਿਆਂਦੇ ਨੇ। ਹੋਰ ਵੀ ਜਿੰਨੇ ਵੀ ਕੰਮ ਆਏ ਨੇ, ਪ੍ਰੋਜੈਕਟ ਆਏ ਨੇ, ਸਾਡੇ ਲਾਗੇ ਘੱਲੂਘਾਰਾ ਸਾਹਿਬ ਲਾਗੇ ਵੀ ਯਾਦਗਾਰ ਬਣੀ ਆ, ਰੋਡ ਬਣੇ ਨੇ, ਚਾਹੇ ਉਹ ਲਾਧੂਪੁਰ ਦੇ ਵਿੱਚ ਡਿਗਰੀ ਕਾਲਜ ਲਿਆਂਦਾ ਆ, ਚਾਹੇ ਸਾਡੇ ਲਾਗੇ ਕਾਲਜ ਲਿਆਂਦਾ ਪਿੰਡ ਝੰਡੇ ਬਣੇ ਜੇ, ਸਾਰਾ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਦੇਣ ਹੈਗੀ ਆ। ਤੇ ਕੰਮਾਂ ਨੂੰ ਜੇ ਆਪਾਂ ਲੈ ਕੇ ਚੱਲੀਏ ਤੇ ਸਭ ਤੋਂ ਵੱਧ ਜਿਹੜੇ ਕੰਮ ਕੀਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕੀਤੇ ਆ। ਜੇ ਇਸ ਦੇ ਬਰਾਬਰ ਕਿਸੇ ਨੇ ਕੰਮ ਕੀਤਾ ਤੇ ਅਸੀਂ ਕਹਿੰਦੇ ਕਿ ਉਹਨੂੰ ਵੋਟ ਪਾ ਦਿਓ, ਜੇ ਇਸ ਦੇ ਲੈਵਲ ਤੇ ਕੋਈ ਕੰਮ ਹੋਇਆ। ਤੁਸੀਂ ਦੇਖ ਰਹੇ ਹੋ, ਤੁਸੀਂ ਹਰ ਰੋਜ਼ ਕਵਰੇਜ ਕਰ ਰਹੇ ਹੋ, ਮੌਕੇ ਦੀ ਸਰਕਾਰ ਨੀਂਹ ਪੱਥਰ ਤੇ ਨੀਂਹ ਪੱਥਰ ਰੱਖ ਰਹੀ ਆ। ਦਿਹਾੜੀ ਦੇ ਵਿੱਚ ਛੇ-ਛੇ ਨੀਂਹ ਪੱਥਰ ਵੀ ਰੱਖੇ ਇਹਨਾਂ ਨੇ। ਉਹ ਰੱਖੇ ਕਾਹਦੇ? ਉਹਦੇ ਉੱਤੇ ਲਿਖਿਆ ਹੁੰਦਾ ਬਕਾਇਦਾ ਪੈਚ ਵਰਕ ਦੇ। ਤੇ ਜੇ ਪੈਂਚਰ ਵੀ ਕਿਤੇ ਲੱਗੇ ਆ ਸੜਕਾਂ ਨੂੰ ਤਾਂ ਦੱਸ ਦਿਓ, ਅਜੇ ਤੱਕ ਤੇ ਪੈਂਚਰ ਵੀ ਨਹੀਂ ਲੱਗ ਰਹੇ ਇਹਨਾਂ ਕੋਲ। ਉਹਨਾਂ ਦੀਆਂ ਬਣਾਈਆਂ ਸੜਕਾਂ ਤੇ ਪੈਂਚਰ ਵੀ ਨਹੀਂ ਲੱਗ ਰਹੇ। ਤੇ ਫਿਰ ਜਿਨ੍ਹਾਂ ਨੇ ਕੰਮ ਕੀਤਾ, ਫਿਰ ਉਹਨਾਂ ਦਾ ਹੱਕ ਬਣਦਾ ਵੋਟ ਪਾਉਣ ਦਾ।
ਔਰ ਗੱਲ ਕਰ ਲਈ ਮੌਜੂਦਾ ਸਰਕਾਰ ਦੀ, ਤੁਸੀਂ ਕਿਹਾ ਪੈਚ ਵਰਕ, ਸੜਕਾਂ ਦਾ ਕੰਮ ਸਾਰੇ ਪਾਸੇ ਚੱਲ ਰਿਹਾ, ਦੂਜੇ ਪਾਸੇ ਕਹਿੰਦੇ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ, ਹੋਰ ਵੀ ਕਈ ਤਰ੍ਹਾਂ ਦੇ ਵਿਕਾਸ ਕਾਰਜਾਂ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ। ਉਹ ਕਹਿੰਦੇ ਬਦਲਾਵ ਆ ਗਿਆ ਪੰਜਾਬ ਦੇ ਵਿੱਚ, ਹੁਣ ਤਾਂ ਬਹੁਤ ਜ਼ਿਆਦਾ ਇਸ ਚੀਜ਼ ਦਾ ਬਦਲਾਵ ਆ।
ਦੇਖੋ ਜੀ, ਅਸੀਂ ਕਹਿੰਦੇ ਆ ਕਿ ਸਾਡੇ ਬੱਚਿਆਂ ਨੂੰ ਰੋਜ਼ਗਾਰ ਦਿਓ, ਸਾਨੂੰ ਫ੍ਰੀ ਵਾਲੀਆਂ ਚੀਜ਼ਾਂ ਨਹੀਂ ਬਿਲਕੁਲ ਵੀ ਚਾਹੀਦੀਆਂ। ਜੋ ਮੇਰੀ ਆਪਣੀ ਸੋਚ ਕਹਿੰਦੀ, ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਗੱਲ ਕਹਿਣਾ ਕਿ ਸਾਨੂੰ ਫ੍ਰੀ ਵਾਲੀਆਂ ਚੀਜ਼ਾਂ ਤੇ ਨਾ ਲਾਓ, ਸਾਡੇ ਬੱਚਿਆਂ ਨੂੰ ਰੋਜ਼ਗਾਰ ਦਿਓ, ਸਾਡੇ ਇੱਥੇ ਕੋਈ ਵੱਡੀਆਂ ਇੰਡਸਟਰੀਆਂ ਲਿਆਓ, ਸਾਡੇ ਬੱਚੇ ਉੱਥੇ ਕੰਮ ਕਰਨ। ਜਿਹੜੇ ਕਿ ਸਾਡੇ ਬੱਚੇ ਧਰਾ ਧਰ ਜਹਾਜ਼ ਭਰ ਭਰ ਜਾਣ ਡੇ ਨੇ, ਨਾਲ ਕਰੋੜਾਂ ਰੁਪਈਆ ਵੀ ਬਾਹਰ ਖੜ ਰਹੇ ਨੇ, ਪੰਜਾਬ ਦਾ ਹੀ ਪੈਸਾ ਜਾ ਰਿਹਾ ਤੇ ਪੰਜਾਬ ਦੀ ਇਕੋਨਮੀ ਕਿੱਥੇ ਜਾ ਕੇ ਸਟੈਂਡ ਕਰ ਰਹੀ ਹੈ? ਤੁਸੀਂ ਦੇਖ ਰਹੇ ਹੋ, ਦਿਨ ਬਰ ਦਿਨ ਜਿਹੜੀ ਹੈ ਜੀਡੀਪੀ ਡਿੱਗਦੀ ਜਾ ਰਹੀ ਹੈ। ਸੋ ਬਹੁਤ ਵੱਡਾ ਨੁਕਸਾਨ ਹੈ। ਕੰਮ ਇਹ ਕਰੋ ਕਿ ਜਿਹੜਾ ਪੰਜਾਬ ਦੇ ਨੌਜਵਾਨ ਜਿਹੜੇ ਪੰਜਾਬ ਦੇ ਵਿੱਚ ਹੀ ਡਿਵੈਲਪਮੈਂਟ ਕਰਨ, ਕੰਮ ਕਰਨ।
ਕਿੰਨੇ ਪਿੰਡ ਆ ਤੁਹਾਡੇ ਜ਼ੋਨ 'ਚ ਤੇ ਕੀ ਕਹਿਣਾ ਚਾਹੋਗੇ?
ਮੇਰੇ ਪਿੰਡ ਦੇ ਵਿੱਚ ਤੇ 8 ਤੋਂ 10 ਪਿੰਡ ਹੈਗੇ ਆ, ਜਿੱਦਾਂ ਕਿ ਨਾਨੋਵਾਲ ਖੁਰਦ ਹੈਗਾ ਆ, ਗੋਰਸੀਆਂ, ਨਾਨੋਵਾਲ ਕਲਾਂ, ਨਵੀਆਂ ਬਾਗੜੀਆਂ, ਪੁਰਾਣੀਆਂ ਬਾਗੜੀਆਂ, ਨਾਨਕਪੱਤੀ, ਮਿੱਠਾ ਪਿੰਡ ਤੇ ਮੁੱਲਾਵਾਲ। ਇਹਨਾਂ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਡਾ ਮੈਂ ਆਪਣਾ ਸੁੱਖ ਨਾਨੋਵਾਲੀਆ ਵਾਂ, ਤੁਹਾਡਾ ਆਪਣਾ ਛੋਟਾ ਵੀਰ ਆ, ਦਾਸ ਦੀ ਕਿਰਪਾ ਕਰੋ ਤੇ ਤਗੜੇ ਹੋ ਕੇ ਸਪੋਰਟ ਕਰੋ ਤਾਂ ਜੋ ਕਿ 27 ਦੇ ਵਿੱਚ ਆਪਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਬਣਾ ਸਕੀਏ ਤੇ ਪਹਿਲਾਂ ਵਾਂਗੂ ਮੇਲੇ ਲੱਗਿਆ ਕਰਨ, ਵਰਲਡ ਕੱਪ ਹੋਣ, ਪਸ਼ੂਆਂ ਦੇ ਮੇਲੇ ਲੱਗਿਆ ਕਰਨ। ਜਿੱਦਾਂ ਕਿ ਪਹਿਲਾਂ ਹਰਿਆ ਭਰਿਆ ਪੰਜਾਬ ਸੀਗਾ, ਰੰਗਲਾ ਪੰਜਾਬ ਸੀਗਾ, ਪੰਜਾਬ ਨੂੰ ਆਪਾਂ ਪੰਜਾਬ ਬਣਾ ਲਈਏ ਤਾਂ ਉਸੇ ਲੀਹ ਤੇ ਲੈ ਕੇ ਫੇਰ ਚੱਲੀਏ, ਜਿਹੜਾ ਕਿ ਪੰਜਾਬ ਡਿਵੈਲਪਮੈਂਟ ਵਾਸਤੇ ਵੱਧ ਸਕੇ ਤਾਂ ਸਾਡੇ ਬੱਚਿਆਂ ਨੂੰ ਜਿਹੜੀ ਇੱਥੇ ਹੀ ਨੌਕਰੀ ਮਿਲ ਸਕੇ, ਬਾਹਰ ਨੂੰ ਨਾ ਜਾਈਏ।
ਸੋ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੇ ਕਈ ਤਰ੍ਹਾਂ ਦੇ ਸ਼ਬਦੀ ਹਮਲੇ ਵੀ ਕੀਤੇ ਨੇ ਦੂਸਰੀਆਂ ਪਾਰਟੀਆਂ ਦੇ ਉੱਤੇ, ਦੂਜੇ ਪਾਸੇ ਇਹ ਵੀ ਕਹਿੰਦੇ ਨਜ਼ਰ ਆਏ ਨੇ ਕਿ ਲੋਕਾਂ ਨੂੰ ਅਪੀਲ ਕੀਤੀ ਆ ਤਾਂ ਜੋ ਲੋਕ ਫਤਵਾ ਦੇ ਸਕਣ। ਦੇਖਣਾ ਹੋਵੇਗਾ 14 ਤਰੀਕ ਨੂੰ ਵੋਟਾਂ ਹੁੰਦੀਆਂ, 17 ਨੂੰ ਨਤੀਜੇ ਆਣਗੇ, ਲੋਕ ਕਿਸ ਦੇ ਹੱਕ ਦੇ ਵਿੱਚ ਨਿੱਤਰਦੇ ਨੇ। ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, block Kahnuwan.